ਸਤ ਜੀ ਆ ਤੁਸੀਂ ਇਕੱਠੇ ਹੋਏ ਜੇ ਕਿਹੜੇ ਸਬੰਧ ਚ ਹੋ ਜੀ ਹਾਂ ਜੀ ਕਿਸਾਨ ਵੀਰਾਂ ਨੂੰ ਪਿੰਡ ਸੁਪਰਾ ਦੇ ਨੋਵੇਦ ਪ੍ਰਕਾਸ਼ਾ ਦਾ ਜਿੱਤੀ ਫਤੇ ਅੱਜ ਹੀ ਜਿਹੜੀ ਆਪਣਾ ਨਹਿਰ ਬਣ ਰਹੀ ਆ ਤਰਤਾ ਗੁੱਦਾ ਤੋਂ ਮਾਈਨਰ ਡੂਮਣੀ ਵਾਲਾ ਉਹਦੇ ਤੇ ਚੋਟੇ ਆ ਕਿਸਾਨ ਵੀਰਾਂ ਨੂੰ ਬੇਨਤੀ ਏ ਆ ਵੀ ਜਿੰਨਾ ਜਿੰਨਾ ਦੀ ਜ਼ਮੀਨ ਦੇ ਵਿੱਚ ਨਹਿਰ ਲੰਘ ਰਹੀ ਆ ਹਾਂ ਜੀ ਸਰਕਾਰ ਵੱਲੋਂ ਇਹਨਾਂ ਠੇਕੇਦਾਰਾਂ ਨੂੰ ਸਖਤ ਹਦਾਇਤ ਵਾਪੀ ਤੁਸੀਂ ਬਿਲਕੁਲ ਲਾ ਪਿੱਤੀ ਸੀ ਨਹਿਰ ਤੇ ਪਾਉਣੀ ਆ ਠੀਕ ਆ ਠੇਕੇਦਾਰੇ ਇਥੇ ਕੀ ਕਰਦੇ ਆ ਕਿ ਜਿੱਥੇ ਮਿੱਟੀ ਇਹਨਾਂ ਨੂੰ ਸਾਡੇ ਮੰਡ ਏਰੀਏ ਠਾੜੋਂ ਮਿਲਦੀ ਆ ਮੁਕ ਹਾਂਜੀ ਉਹ ਚੁੱਕ ਲੈਂਦੇ ਆ ਅੱਛਾ ਜੀ ਉਹਦਾ ਇਹ ਨੁਕਸਾਨ ਹੋਣਾ ਵੀ ਜਦੋਂ ਆਉਣ ਵਾਲੇ ਟਾਈਮ 'ਚ ਕਿਤੇ ਨਹਿਰ ਟੁੱਟੀ ਜਾਂ ਕਿਤੇ ਇਹਦੇ 'ਚ ਕੋਈ ਪੋੜ ਪਿਆ ਤੇ ਇਹੋ ਰੇਤਾ ਖਿਲਰ ਕੇ ਆਪਣੀਆਂ ਪੜੀਆਂ 'ਚ ਪੈ ਜਾਣੀਆਂ ਤੇ ਆਪਣੇ ਤੋਂ ਮੁੜ ਕੇ ਰੇਤਾ ਹੀ ਨਿਕੁੱਚੀ ਜਾਂਦਾ ਬਿਲਕੁਲ ਹੁਣ ਅਸੀਂ ਅਨੂਦ ਸਿੰਘ ਦੀ ਜਿੱਥੇ ਬੈਠ ਹੁੰਦੀ ਚੇਅਰਮੈਨ ਨੂਰਸੋਂ ਦੀ ਉੱਥੇ ਕੁਲੁੱਦੇ ਆ ਚਿਟਾ ਹੋਣਾਂ ਦੀ ਪੈਲੀ ਲੱਗੇ ਤੇ ਖਾਰੇ ਵਾਲਿਆਂ ਦਾ ਘਰ ਲੱਗੇ ਹਾਂਜੀ ਇਹ ਤੋਂ ਪਿੱਛੇ ਵੀ ਜਿਹੜਾ ਵਾ ਜਿੱਥੇ ਸਾਡੀਆਂ ਜ਼ਮੀਨਾਂ ਉੱਥੇ ਹੀ ਟਿਕਾ ਕੇ ਆਏ ਆ ਕੰਮ ਡੱਕਿਆ ਗਿਆ ਵਾ ਤੇ ਇੱਥੇ ਵੀ ਉਹ ਤੁਸੀਂ ਸਾਰੇ ਨਿਗਾਹ ਮਾਰੋ ਤਿੰਨ ਜੀ ਸੀ ਪਿਆਂ ਲੱਗੇ ਇੰਡਕਾ ਆ ਪਿਆ ਮਾਝੂ ਮਿੱਟੀ ਆਊਗੀ ਤੇ ਪਾਊਗੀ ਠਾਰ ਦੀ ਮਿੱਟੀ ਇੱਥੇ ਨਹੀਂ ਪਾਊਗੀ ਹਾਂਜੀ ਹਾਰੇ ਕਿਸਾਨ ਵੀਰਾਂ ਨੂੰ ਬੇਨਤੀ ਵੀ ਆਪੋ ਆਪਣੀ ਜ਼ਿੰਮੇਵਾਰੀ ਸੰਭਾਲੋ ਜੇ ਬਣਦੀ ਆ ਤੇ ਆਪਾਂ ਕੋਲ ਖਲੋ ਕੇ ਮਹਿਕਮਾ ਲਾਲ ਮਿੱਟੀ ਦੇ ਇਹਨਾਂ ਨੂੰ ਕੂੜਾ ਰੱਖ ਕੇ ਦੇ ਰਿਆ ਇਹ ਕਰੋੜਾਂ ਰੁਪਏ ਕਮਾਈ ਦੇ ਜਿਹੜੀ ਇਹਨਾਂ ਕਰਨੀ ਚਲੋ ਕਰਨ ਸਾਨੂੰ ਤਰਾਜ ਨਹੀਂ ਪਰ ਮਿੱਟੀ ਲਾਲ ਪਾ ਕੇ ਉਹਦੀ ਕ ਉਹਦੇ ਵਿੱਚ ਕੱਲ ਨੂੰ ਕਿਤੇ ਆਪਾਂ ਨੂੰ ਕੋਈ ਛੱਟ ਨਹੀਂ ਰਹਿ ਜਾਂਦਾ ਕਿਤੇ ਟੁੱਟਣ ਦੀ ਗੱਜੈ ਸੀ ਨਹੀਂ ਰਹਿ ਜਾਂਦੀ ਜਿਹੜੀ ਇਹ ਰੇਤਾ ਵਾ ਇਹ ਪਾਣੀ ਦੇ ਅੱਗੇ ਭੱਜ ਤੁਰੀਏ ਆਪਾਂ ਨੂੰ ਵੀ ਪਤਾ ਜਿਹੜੇ ਠਾਰ ਜ਼ਮੀਨਾਂ ਬੋਲ ਨੇ ਆਪਾਂ ਨੂੰ ਪਤਾ ਨਹੀਂ ਖਲਾ ਹਾਂਜੀ ਹਾਂਜੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਇਹ ਠਾਰੋ ਮਿੱਟੀ ਪਾਉਂਦੇ ਆ ਉਹਨੂੰ ਬੰਦ ਕਰਾ ਕੇ ਉਹਨਾਂ ਨੂੰ ਕਹੋ ਸਰਦਾਰ ਜੀ ਮਾਝਾ ਮਿੱਟੀ ਲਿਆਓ ਪੈਣ ਦੇਣੀਆਂ ਨਹੀਂ ਤੇ ਨਹੀਂ ਪੈਣ ਦੇਣੀਆਂ ਇਹ ਬੇਨਤੀ ਨੂੰ ਸਾਰੇ ਪ੍ਰਵਾਨ ਕਰਿਓ ਪਿੰਡ ਸਭਰਾ ਦੇ ਉਸ ਨਿਕ ਹਾਂਜੀ ਪ੍ਰਧਾਨ ਜੀ ਤੁਸੀਂ ਦੱਸਿਓ ਆਪੇ ਵੈਟਰ ਜੀ ਕਾ ਖਾਲਸਾ ਵੈਟਰ ਜੀ ਫਤੇ ਜੀ ਮੈਂ ਬਲਾਗ ਪ੍ਰ ਅਜਿ ਤਰ੍ਹਾਂ ਤੁਹਾਨੂੰ ਸੋਨ ਨੂੰ ਨੇ ਦੱਸਿਆ ਅਸੀਂ ਪਿੱਛੇ ਹੀ ਵੰਦੇ ਆ ਬਿਲਕੁਲ ਪਸਰੂ ਜਿਹੜੀ ਮਿੱਟੀ ਅੱਧੀ ਰੇਤ ਤੇ ਅੱਧੀ ਮਿੱਟੀ ਪਾਈ ਜਾਂਦੀ ਹੈ ਤੇ ਪੈਸੇ ਕਮਾਈ ਜਾਂਦੇ ਆ ਪਰ ਅਸੀਂ ਉੱਥੋਂ ਹੀ ਮਨਾ ਕਰ ਰਹੇ ਆ ਹਰ ਇੱਕ ਵੀਰ ਕੋ ਮੇਰਾ ਫੋਨ ਲਗਾ ਠਾਰ ਦੇ ਕੋਲੋ ਤੇ ਜਿੱਥੇ ਵੀ ਕਿਤੇ ਲੋੜ ਪੈਂਦੀ ਸਾਨੂੰ ਸੱਦ ਲਵੇ ਕਿਤੇ ਵੀ ਮਿੱਟੀ ਜਿਹੜੀ ਆ ਉਹ ਰੇਤ ਨਹੀਂ ਪੈਂਦੇ ਨਹੀਂ ਲਾਲ ਮਿੱਟੀ ਜਿਹੜੀ ਆ ਚੰਗੀ ਕਰੜੀ ਮਿੱਟੀ ਜਿਹਦੇ ਨਾਲੇ ਨਹਿਰ ਟੁੱਟੇ ਨਾ ਉਹ ਮਿੱਟੀ ਪਾਉਣੀ ਨਹੀਂ ਤੇ ਤੁਸੀਂ ਇਹਨੇ ਖੁੱਡਾ ਕਰ ਕਰਕੇ ਨੀਵੇਂ ਥਾਵ ਅੱਗੇ ਅਸੀਂ ਮੰਡ ਦੇ ਨਾਲ ਏਰੀਆ ਨਾਲ ਮਾਰੇ ਜਾਂਦੇ ਦਰਿਆਣਾ ਫਿਰ ਇੱਕ ਸਾਨੂੰ ਨਹਿਰ ਡੋਬੂਗੀ ਇਹ ਕਰਕੇ ਭਰਾਓ ਹੁਣ ਵਕਤ ਆ ਤੇ ਕਿਸੇ ਵੀ ਵੀਰ ਨੂੰ ਲੋੜ ਪੈਂਦੀ ਹੈ ਤਾਂ ਫੋਨ ਤੇ ਸੰਪਰਕ ਕਰੋ ਤੇ ਬਿਲਕੁਲ ਲਾਲ ਮਿੱਟੀ ਕੋ ਨੰਬਰ ਦੱਸ ਦਿਓ ਪ੍ਰਧਾਨ ਜੀ ਆਪਣਾ ਨੰਬਰ ਆਪਣਾ ਜੀ 8872012614 ਜੀ ਠੀਕ 8872012614 ਲਗਭਗ ਨੰਬਰ ਮੇਰਾ ਥਾਰੇ ਕਿਸਾਨ ਕੋਲ ਹੈਗਾ ਵਾ ਠੀਕ ਹੈ ਜੀ ਠੀਕ ਹੈ ਸੋਨੂ ਪਾ ਪ੍ਰਧਾਨ ਜੀ ਤੁਸੀਂ ਵੀ ਆਪਣਾ ਨੰਬਰ ਬੋਲ ਦਿਓ ਮੇਰਾ ਨੰਬਰ 98563488 ਕੋਈ ਗੱਲ ਨਹੀਂ ਆ ਜਿਹੜਾ ਵੀ ਕਿਸਾਨ ਵੀਰ ਮਿਲਦਾ ਵਾ ਉਹ ਆਪ ਵੀ ਡੱਕ ਸਕਦਾ ਜੇ ਨਹੀਂ ਰੁਕਦੇ ਸਾਨੂੰ ਫੋਨ ਕਰੋ ਹਸੇ ਵੇਲੇ ਪਹੁੰਚਾਂਗੇ ਠੀਕ ਹੈ ਜੀ ਪ੍ਰਧਾਨ ਜੀ ਮਿਹਰਬਾਨੀ ਓਹ ਓਹ ਤਾਂ ਫਿਰ ਆਲਾ ਜਾ ਬਚਰੀ